ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਕਿਸਾਨ ਵੀਰਾਂ ਦਾ ਸਵਾਲ ਕਿ ਬਾਸਮਤੀ ਦੀ ਕਿਹੜੀ ਕਿਸਮ ਦੀ ਚੋਣ ਕਰੀਏ। ਪੂਸਾ ਬਾਸਮਤੀ ਇੱਕ 1692, ਇੱਕ ਪੂਸਾ ਬਾਸਮਤੀ 1847, ਦੋਵੇਂ ICAR ਦੀਆਂ ਵੈਰਾਈਟੀਆਂ ਨੇ ਅਤੇ ਉਹਨਾਂ ਵੱਲੋਂ ਪੰਜਾਬ ਵਾਸਤੇ ਰਿਕਮੈਂਡਡ ਨੇ, ਪਰ PAU Ludhiana ਵੱਲੋਂ ਜਿਹੜੀ ਫਿਲਹਾਲ ਪੂਸਾ ਬਾਸਮਤੀ 1847 ਦੀ ਸਿਫਾਰਸ਼ ਹੈਗੀ ਹੈ ਪੰਜਾਬ ਦੇ ਵਿੱਚ। ਅਤੇ ਦੋਹਾਂ 'ਚੋਂ ਕਿਹੜੀ ਦੀ ਚੋਣ ਕਰੀਏ? ਕਿਸਾਨ ਵੀਰੋ ਦੇਖੋ, ਬਾਸਮਤੀ ਬਾਰੇ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਜਿਹੜਾ ਪਿਛਲੇ ਸਾਲਾਂ 'ਚ ਵੀ ਗੱਲਬਾਤ ਕਰਦਾ ਰਹਿੰਦਾ ਕਿ ਰਕਬਾ ਜਿਹੜਾ ਹੈਗਾ ਆਪਾਂ ਝੋਨੇ ਦਾ, ਬਾਸਮਤੀ ਦਾ, ਇਹ ਵੰਡਵਾਂ ਲਾਉਣਾ ਹੁੰਦਾ। ਕਈ ਵਾਰ ਕੀ ਹੁੰਦਾ ਕਿ ਕਿਸੇ ਸਾਲ ਰੇਟ ਚੰਗਾ ਮਿਲ ਗਿਆ, ਅਗਲੇ ਸਾਲ ਉਹ 'ਚ ਨਵੇਂ ਪਲੇਅਰ ਆ ਜਾਂਦੇ। ਕਿਸੇ ਵੀ ਫਸਲ ਦਾ ਹੋਵੇ, ਚਾਹੇ ਆਲੂਆਂ ਦੀ ਗੱਲ ਕਰ ਲਈਏ, ਚਾਹੇ ਸਬਜ਼ੀ ਦੀ ਗੱਲ ਕਰ ਲਈਏ, ਅਤੇ ਫਿਰ ਉਦੋਂ ਅਗਲੇ ਸਾਲ ਨਿਕਲਦੇ ਵੀ ਉਹੀ ਕਿਸਾਨ ਨੇ ਜਿਹੜੇ ਨਵੇਂ ਆਉਂਦੇ ਆ, ਉਹੀ ਅਗਲੇ ਸਾਲ ਘੱਟ ਜਾਂਦੇ, ਕਿਉਂਕਿ ਜਿਹੜਾ ਲੰਬੇ ਸਮੇਂ ਤੋਂ ਕੋਈ ਸਬਜ਼ੀ ਦੀ, ਕੋਈ ਫਸਲ ਦੀ ਕਾਸ਼ਤ ਕਰਦੇ ਆ ਨਾ ਕਿਸਾਨ ਵੀਰ ਵੰਡਵਾਂ, ਉਹਨਾਂ ਨੂੰ ਜਿਹੜਾ ਪਤਾ ਹੁੰਦਾ ਇਸ ਗੱਲ ਦਾ ਕਿ ਮਾਰਕੀਟ 'ਚ ਅਪ ਡਾਊਨ ਆਉਂਦਾ, ਜਿਹਦਾ ਖਾਸ ਤੌਰ 'ਤੇ ਕਈ ਵਾਰ ਪ੍ਰੋਫਿਟ ਵੀ ਬਹੁਤ ਚੰਗਾ ਹੋ ਜਾਂਦਾ ਅਤੇ ਕਈ ਵਾਰ ਜਿਹੜਾ ਹੈਗਾ ਪ੍ਰੋਫਿਟ ਪੂਰਾ, ਮਾਰਜਨ ਆਪਾਂ ਨੂੰ ਪੂਰਾ ਨਹੀਂ ਮਿਲਦਾ ਹੈਗਾ। ਤਾਂ ਵੰਡਵਾਂ ਰਕਬਾ ਲਾਉਂਗੇ ਤਾਂ ਉਹ 'ਚ ਆਪਣਾ ਰਿਸਕ ਕਵਰ ਹੁੰਦਾ ਹੈ, ਬਜਾਏ ਕਿ ਆਪਾਂ ਸਾਰਾ ਰਕਬਾ ਬਾਸਮਤੀ ਦਾ ਲਾਈਏ, ਵੰਡਵਾਂ ਲਾਈਏ। ਕੁਛ ਰਕਬਾ ਆਪਾਂ ਘੱਟ ਸਮੇਂ ਵਾਲੀਆਂ ਝੋਨੇ ਦੀ ਕਿਸਮ ਲਾ ਸਕਦੇ ਹਾਂ, ਕੁਛ ਰਕਬਾ ਬਾਸਮਤੀ ਦਾ ਲਾ ਸਕਦੇ ਹਾਂ, ਕੁਛ ਰਕਬਾ ਜੇ ਤੁਸੀਂ ਕੋਈ ਮੱਕੀ ਦੀ ਕਾਸ਼ਤ ਕਰਨੀ ਹੈ, ਕੋਈ ਕਿਸੇ ਕਿਸਾਨ ਵੀਰ ਨੇ ਹੋਰ ਦਾਲਾਂ ਦੀ, ਕੋਈ ਸੋਇਆਬੀਨ ਦੀ, ਕਈ ਕਿਸਾਨ ਜਿਵੇਂ ਨਰਮਾ ਬੈਲਟ ਤਾਂ ਨਰਮੇ ਦੀ ਕਾਸ਼ਤ ਹੋ ਜਾਂਦੀ ਹੈ। ਤਾਂ ਇਹਨਾਂ ਕਿਸਮਾਂ ਦੀ ਜੇ ਮੈਂ ਗੱਲ ਕਰਾਂ, ਬਾਸਮਤੀ ਕਿਸਮਾਂ ਨੇ ਜਿਹੜੀਆਂ, ਇਹ ਦੋਵੇਂ ਕਿਸਮਾਂ ਘੱਟ ਸਮੇਂ ਵਾਲੀਆਂ ਕਿਸਮਾਂ ਨੇ, ਪਾਣੀ ਦੀ ਬੱਚਤ ਵਾਸਤੇ ਅਤੇ ਖਰਚੇ ਦੀ ਬੱਚਤ ਵਾਸਤੇ ਬਹੁਤ ਚੰਗੀਆਂ ਕਿਸਮਾਂ ਨੇ। ਖਾਸ ਤੌਰ 'ਤੇ 1847 ਹੈ ਜਿਹੜੀ, ਘੰਡੀ ਮਰੋੜ ਅਤੇ ਝੁਲਸ ਰੋਗ ਦੋਹਾਂ ਪ੍ਰਤੀ, ਝੁਲਸ ਰੋਗ ਖਾਸ ਤੌਰ 'ਤੇ 10 ਦੇ 10 ਜੀਵਾਣੂਆਂ 'ਚੋਂ ਪੰਜਾਬ 'ਚ ਜਿੰਨੇ ਵੀ ਪਾਏ ਜਾਂਦੇ ਉਹਨਾਂ ਦਾ ਟਾਕਰਾ ਕਰਨ ਦੇ ਸਮਰੱਥਾ, ਘੰਡੀ ਰੋਗ ਪ੍ਰਤੀ ਦਰਮਿਆਨੀ ਸਹਿਣਸ਼ੀਲਤਾ 'ਚ ਹੈਗੀ ਹੈ, ਬਹੁਤ ਚੰਗੀ ਕਿਸਮ ਆ। 1692 ਹੈ, ਉਹਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਸਮੱਸਿਆ ਇਸ ਰੋਗ ਦੀ ਆ ਜਾਂਦੀ ਕਈ ਵਾਰੀ ਘੰਡੀ ਰੋਗ ਦੀ, ਤਾਂ ਟਾਈਮਲੀ ਆਪਾਂ ਨੂੰ ਜਿਹੜੀ ਸਪਰੇਅ ਉਹ ਕਰਨੀ ਪੈਂਦੀ ਹੈ। ਜਿਹੜੀ ਇਹ ਪੂਸਾ ਬਾਸਮਤੀ 1692 ਹੈ, ਇਹ ਸੀਡ ਟੂ ਸੀਡ 110 ਤੋਂ 115 ਕੁ ਦਿਨ ਲੈਂਦੀ, ਮਤਲਬ ਪਨੀਰੀ ਪੱਟ ਕੇ ਖੇਤ 'ਚ ਲਾਉਣ ਤੋਂ ਬਾਅਦ ਇਹ 88 90 85 90 ਦਿਨ ਲੈਂਦੀ ਆ। ਅਤੇ ਜਿਹੜੀ ਪੂਸਾ ਬਾਸਮਤੀ 1847 ਆ, ਉਹ ਸੀਡ ਟੂ ਸੀਡ 125 ਕੁ ਦਿਨ ਦੇ ਕਰੀਬ ਲੈਂਦੀ ਆ ਅਤੇ ਪਨੀਰੀ ਪੁੱਟ ਕੇ ਖੇਤ 'ਚ ਲਾਉਣ ਤੋਂ ਬਾਅਦ 99 ਕੁ ਦਿਨ ਲੈਂਦੀ ਆ।
ਕੱਦ ਦੇ ਵਿੱਚ ਜਿਹੜੀ 1847 ਦਾ ਕੱਦ ਆ ਜਿਹੜਾ ਉਹ 4-5 ਇੰਚੀ, ਔਸਤ ਕੱਦ ਆ ਜਿਹੜਾ ਉਹ 1692 ਤੋਂ ਜ਼ਿਆਦਾ ਆ। ਪਰ ਦੋਹੇਂ ਕਿਸਮਾਂ ਜਿਹੜੀਆਂ ਡਿੱਗਣ ਪ੍ਰਤੀ ਅਤੇ ਕਿਰਨ ਪ੍ਰਤੀ ਕਾਫੀ ਇਹਨਾਂ ਦੇ ਪ੍ਰਤੀ ਮਤਲਬ ਕਿਰਦੀਆਂ ਨਹੀਂ ਹੈ, ਸ਼ੈਟਰਿੰਗ ਨਹੀਂ ਹੁੰਦੀ, ਨਾਨ ਸ਼ੈਟਰਿੰਗ ਨਾਨ ਲੌਜਿੰਗ ਜਿਹੜੀਆਂ ਵਰਾਇਟੀਜ਼ ਨੇ ਇਹ ਡਿੱਗਦੀਆਂ ਵੀ ਬਹੁਤ ਘੱਟ ਨੇ ਅਤੇ ਕਿਰਦੀਆਂ ਵੀ ਬਹੁਤ ਘੱਟ ਨੇ, ਬਸ਼ਰਤੇ ਕਿ ਆਪਾਂ ਜ਼ਰੂਰਤ ਤੋਂ ਵੱਧ ਯੂਰੀਆ ਨਾ ਪਾਈਏ। ਯੂਰੀਆ ਜਦੋਂ ਆਪਾਂ ਵੱਧ ਪਾਉਂਦੇ ਕਿਸਾਨ ਵੀਰੋ, ਬਾਸਮਤੀ 'ਚ ਆਪਾਂ ਝੋਨੇ ਜਿੰਨੀ ਯੂਰੀਆ ਪਾ ਦਿੰਦੇ ਹਾਂ, ਵੱਧ ਤੋਂ ਵੱਧ 1.5 ਗੱਟਾ, ਹੱਦ 2 ਗੱਟੇ, ਆਪਾਂ ਤਿੰਨ ਤਿੰਨ ਗੱਟਿਆਂ ਤਾਈਂ ਜਿਹੜੀ ਖਾਦ ਪਾ ਦਿੰਦੇ ਹਾਂ, ਤਾਂ ਉਹਦੇ ਨਾਲ ਬਾਸਮਤੀ ਫਿਰ ਡਿੱਗਦੀ ਵੀ ਹੈ, ਬਿਮਾਰੀ ਵੀ ਆ ਜਾਂਦੀ, ਝਾੜ ਵੀ ਘੱਟ ਜਾਂਦਾ, ਫਲਾਵਟ ਉਚਾਈ ਵੱਧ ਜਾਂਦੀ ਹੈ। ਇਸ ਗੱਲ ਦਾ ਖਾਸ ਖਿਆਲ ਰੱਖਣਾ। ਜਿਹੜੀ ਕੁਆਲਿਟੀ ਵਾਈਜ਼ ਹੈ ਉਹ ਕਈ ਥਾਂ ਉਹ ਰਲਦੇ ਮਿਲਦੇ ਜਿਹੜੇ ਫੀਡਬੈਕ ਕਿਸਾਨ ਵੀਰਾਂ ਤੋਂ ਮਿਲਦੇ ਆ ਕਿ 1692 ਦਾ ਕਈ ਵਾਰ ਰੇਟ ਚੰਗਾ ਮਿਲ ਜਾਂਦਾ 1847 ਤੋਂ। ਪਰ ਝਾੜ ਵਾਈਜ਼ ਜੇ ਆਪਾਂ ਗੱਲ ਕਰੀਏ, ਝਾੜ ਦੋਹਾਂ ਦਾ ਚੰਗਾ। ਝਾੜ ਦੇ ਵਿੱਚ ਜੇ ਆਪਾਂ ਚੰਗਾ ਝਾੜ ਲਵਾਂਗੇ ਨਾ, 25 ਤੋਂ 28 ਕੁਇੰਟਲ ਝਾੜ ਲੈਂਦੇ ਹਾਂ ਦੋਹਾਂ ਕਿਸਮਾਂ 'ਚ ਬਾਸਮਤੀ ਦੀਆਂ, ਘੱਟ ਸਮੇਂ ਵਾਲੀਆਂ ਕਿਸਮਾਂ ਨੇ, ਤਾਂ ਆਪਾਂ ਨੂੰ ਇਹ 'ਚ ਘਾਟਾ ਨਹੀਂ ਪੈਂਦਾ। ਪਰ ਉਹ ਵੱਧ ਝਾੜ ਲੈਣਾ ਕਿਵੇਂ ਆ? ਕਿਉਂਕਿ ਕਈ ਵਾਰ ਕੀ ਹੁੰਦਾ ਕਿ ਆਪਣਾ ਝਾੜ ਹੀ ਜਿਹੜਾ 20-22 ਕੁਇੰਟਲ 'ਤੇ 23 'ਤੇ ਰਹਿ ਜਾਂਦਾ ਅਤੇ ਰੇਟ ਵੀ ਆਪਾਂ ਨੂੰ 3000 ਰੁਪਈਆ ਮਿਲਿਆ, 2800, 3000, ਤਾਂ ਫਿਰ ਉਹ ਜਿਹੜਾ ਹੈਗਾ ਬਹੁਤ ਆਪਣੇ ਵਾਸਤੇ ਲਾਹੇਵੰਦ ਨਹੀਂ ਰਹਿੰਦਾ। ਜੇ ਉਹੀ ਆਪਣਾ ਝਾੜ 27-28 ਕੁਇੰਟਲ ਤੱਕ ਹੈਗਾ ਤਾਂ ਆਪਾਂ ਨੂੰ ਰਿਸਕ ਕਿਸੇ ਹੱਦ ਤੱਕ ਜਿਹੜਾ ਹੈਗਾ ਕਵਰ ਆਪਣਾ ਹੋ ਜਾਂਦਾ, ਅਤੇ ਜੇ ਝਾੜ ਵੀ ਚੰਗਾ ਅਤੇ ਰੇਟ ਵੀ ਚੰਗਾ ਮਿਲ ਜੇ ਤਾਂ ਬਹੁਤ ਵਧੀਆ ਗੱਲ ਹੈ। ਤਾਂ ਇਹਦੇ ਵਿੱਚ ਜਿਹੜਾ ਹੈਗਾ ਹੁਣ ਜਿਵੇਂ ਖੇਤ ਨੂੰ ਖੁੱਲ੍ਹਾ ਪੱਟਣਾ, ਕਿਤੇ ਕੋਈ ਰੋਗ ਵਗੈਰਾ ਨਾ ਰਵੇ, ਉੱਲੀ ਰੋਗ ਦੀ ਰਿਹਾਇਸ਼ ਨਾ ਖੇਤਾਂ ਦੇ ਵਿੱਚ ਰਵੇ, ਫਿਰ ਉਹਨੂੰ ਜਿਹੜਾ ਹੈਗਾ ਆਪਾਂ ਜ਼ਰੂਰਤ ਅਨੁਸਾਰ ਟਾਈਮਲੀ ਜਿਹੜੀ ਹੈਗੀ ਹੈ, ਇਹ ਨਹੀਂ ਕਿ ਆਪਾਂ ਮਈ ਦੇ ਵਿੱਚ ਹੀ ਬਾਸਮਤੀ ਦੀ ਪਨੀਰੀ ਬੀਜ ਲਈ। ਇਹਨਾਂ ਕਿਸਮਾਂ ਦੀ ਪਨੀਰੀ 1 ਜੂਨ ਤੋਂ ਬਾਅਦ, ਖਾਸ ਤੌਰ 'ਤੇ 1847 ਆਪਾਂ 1 ਜੂਨ ਤੋਂ ਬਾਅਦ 5 ਜੂਨ, 10 ਜੂਨ, 15 ਜੂਨ ਤਾਈਂ ਬੀਜ ਸਕਦੇ ਹਾਂ। ਜਿਹੜੀ ਤੁਹਾਡੀ 1692 ਉਹ ਤੁਸੀਂ 15 ਜੂਨ ਤੋਂ ਬਾਅਦ, 15 ਜੂਨ, 18 ਜੂਨ, 20 ਜੂਨ, 22 ਜੂਨ ਤਾਈਂ, 25 ਜੂਨ ਤਾਈਂ ਜਿਹੜੀ ਪਨੀਰੀ ਉਹਦੀ ਬੀਜ ਸਕਦੇ। ਫਿਰ ਜ਼ਰੂਰੀ ਗੱਲ ਹੁੰਦੀ ਕਿ ਆਪਾਂ 20, 22, 25 ਦਿਨਾਂ 'ਚ ਤਿਆਰ ਕਰਕੇ ਪਨੀਰੀ ਲਾਉਣੀ ਆ, ਇਹ ਨਹੀਂ ਕਿ ਆਪਾਂ 35 ਦਿਨ ਦੀ ਪਨੀਰੀ ਲਾ ਰਹੇ ਹਾਂ, ਕਿਉਂਕਿ ਸਮਾਂ ਤਾਂ ਬਹੁਤ ਘੱਟ ਲੈਂਦੀਆਂ ਨੇ ਕਿਸਮਾਂ ਇਹ। ਫਿਰ ਬੀਜ ਦੀ ਸੋਧ ਬੜੀ ਜ਼ਰੂਰੀ ਹੈ। ਇਹਦੇ ਬਾਰੇ ਮੈਂ ਵੱਖਰੀਆਂ ਵੱਖਰੀਆਂ ਜਿਹੜੀਆਂ ਹੈਗੀਆਂ ਵੀਡੀਓਜ਼ ਕੋਸ਼ਿਸ਼ ਕਰੂੰਗਾ, ਜਿਵੇਂ ਜਿਵੇਂ ਤੁਹਾਡੇ ਸਵਾਲ ਹੋਣਗੇ ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰੀ ਜਾਊਂਗਾ ਕਿ ਆਪਾਂ ਇਹਦਾ ਬਹੁਤ ਸ਼ਾਨਦਾਰ ਝਾੜ, ਕਿਉਂਕਿ 28-28 ਕੁਇੰਟਲ ਤੱਕ ਝਾੜ ਦੇ ਜਾਂਦੀਆਂ। ਬਾਕੀ ਆਪਣਾ ਫੀਡਬੈਕ ਥੱਲੇ ਜ਼ਰੂਰ ਸਾਂਝਾ ਕਰ ਦਿਆ ਕਰੋ ਕਿ ਮੈਂ 1847 ਜਾਂ 1692 ਬੀਜੀ, ਉਹਦਾ ਕੀ ਰੇਟ ਮਿਲਿਆ, ਕਿੰਨਾ ਝਾੜ ਹੋਇਆ, ਕੀ ਸਮੱਸਿਆਵਾਂ ਆਈਆਂ। ਇਹ ਆਪਦਾ ਫੀਡਬੈਕ ਹੈ ਨਾ, ਜਿਹੜਾ ਤੁਹਾਡਾ ਫੀਡਬੈਕ ਹੈ ਉਹ ਥੱਲੇ ਕਮੈਂਟਾਂ ਜ਼ਰੂਰ ਦੱਸਿਆ ਕਰੋ, ਹੋਰ ਕਿਸਾਨ ਵੀਰਾਂ ਨੂੰ ਵੀ ਪਤਾ ਲੱਗ ਜਾਂਦਾ। ਜੇ ਕੋਈ ਨਵੀਂ ਗੱਲ ਹੁੰਦੀ ਹੈ ਮੇਰੇ ਵੀ ਧਿਆਨ 'ਚ ਆ ਜਾਂਦੀ, ਤਾਂ ਆਪਾਂ ਉਹਦੇ ਬਾਰੇ ਵੀ ਜਿਹੜੀ ਅੱਗੇ ਗੱਲ ਕਰਦੇ ਰਹਿੰਦੇ ਹੈਗੇ ਹਾਂ। ਤਾਂ ਬੀਜ ਸੋਧ ਆ, ਫਿਰ ਜ਼ਰੂਰਤ ਅਨੁਸਾਰ ਆਪਾਂ ਖਾਦਾਂ ਪਾਉਣੀਆਂ। ਯੂਰੀਆ, ਹੁਣ ਯੂਰੀਆ ਪਹਿਲੀ ਪੈਂਦੀ ਆ ਪਰ 3 ਹਫ਼ਤਿਆਂ 'ਤੇ, ਆਪਾਂ ਨਾਲ ਦੀ ਨਾਲ ਲਾਉਣ ਸਾਰ ਹੀ ਬਾਸਮਤੀ ਨੂੰ ਝੋਨੇ ਵਾਂਗੂ ਯੂਰੀਆ ਪਾਉਣ ਲੱਗ ਪੈਂਦੇ, ਉਹ ਵੀ ਬੜੀ ਸਮੱਸਿਆ ਕ੍ਰੀਏਟ ਕਰਦੀ ਹੈ। ਇਹ ਗੱਲਾਂ ਨੇ ਕੁਛ, ਆਉਣ ਵਾਲੇ ਸਮੇਂ 'ਚ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗਾ। ਜੇ ਆਪਾਂ ਕਿਸਮ ਦੀ ਚੋਣ ਦੀ ਗੱਲ ਕਰੀਏ ਤਾਂ ਇਹਦੇ ਵਿੱਚ 1847 ਹੈ ਜਿਹੜੀ, ਉਹਦਾ ਪਲੱਸ ਪੁਆਇੰਟ ਹੈ ਕਿ PAU Ludhiana ਵੱਲੋਂ ਜਿਹੜੀ ਪੰਜਾਬ ਦੇ ਵਿੱਚ ਇਹ ਸਿਫਾਰਸ਼ ਹੈ ਅਤੇ ਉਹਨਾਂ ਦੇ ਅਡੈਪਟਿਵ ਟਰਾਇਲ ਉਹਨਾਂ ਨੇ ਲਾ ਕੇ ਆਪਦੇ ਤੌਰ 'ਤੇ, ਕਿਉਂਕਿ PAU Ludhiana ਵੱਲੋਂ ਫਿਰ ਵੱਖਰੇ ਤੌਰ 'ਤੇ ਜਿਹੜੀ ਸਿਫਾਰਸ਼ ਦਿੱਤੀ ਜਾਂਦੀ ਹੈ ICAR ਤੋਂ ਬਾਅਦ। ਤਾਂ ਤੁਸੀਂ ਜਿਹੜਾ ਹੈਗਾ ਬੇਫਿਕਰ ਹੋ ਕੇ 1847 ਦੀ ਚੋਣ ਕਰ ਸਕਦੇ ਹਾਂ। ਦੂਸਰੀ ਆ ਕਿ 1692, ਤੁਹਾਡੇ ਏਰੀਆ ਵਾਈਜ਼ ਤੁਸੀਂ, ਕਿਉਂਕਿ 1692 ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਇਹ ਬੜਾ ਚੰਗਾ ਝਾੜ ਅਤੇ ਬੜਾ ਚੰਗਾ ਰੇਟ ਆਪਾਂ ਨੂੰ ਦਿੰਦੀ। ਚੌਲ ਦੀ ਕੁਆਲਿਟੀ ਇਹਦੀ ਵਧੀਆ ਹੈਗੀ ਹੈ, ਬਸ਼ਰਤੇ ਕਿ ਇਹ ਆਪਾਂ 15-20 ਜੂਨ ਤੋਂ ਬਾਅਦ ਇਹਦੀ ਪਨੀਰੀ 15 ਜੂਨ ਤੋਂ ਬਾਅਦ ਬੀਜੀਏ, ਘੱਟੋ ਘੱਟ 15 ਤੋਂ 30 ਜੂਨ ਦੇ ਵਿੱਚ ਵਿੱਚ ਬੀਜ ਲਓ ਅਤੇ ਉਦੋਂ ਬਾਅਦ ਉਹਦੀ ਜੁਲਾਈ ਦੇ ਵਿੱਚ ਲਵਾਈ ਹੋ ਜਾਂਦੀ ਹੈ। 20 ਜੁਲਾਈ, 25 ਜੁਲਾਈ ਨੂੰ ਜਿਹੜੀ ਹੈਗੀ ਆ ਤੁਸੀਂ ਉਹਦੀ ਲਵਾਈ ਕਰ ਸਕਦੇ ਹੈਗੇ ਆ। ਅਤੇ ਖਾਸ ਤੌਰ 'ਤੇ ਜਿਹੜੀ ਯੂਰੀਆ ਵਾਲੇ ਪਾਸਿਓਂ ਆਪਾਂ ਬੜਾ ਧਿਆਨ ਦੇਣਾ ਅਤੇ ਜ਼ਰੂਰਤ ਅਨੁਸਾਰ ਸਪਰੇਅ ਆਪਾਂ ਜਿਹੜੇ ਹੈਗੇ ਆ ਪਨੀਰੀ ਦੇ ਉੱਤੇ, ਫਿਰ ਉਹਦੇ ਉੱਤੇ ਜਦੋਂ ਖੜ੍ਹੀ ਫਸਲ ਆ ਖੇਤ ਦੇ ਵਿੱਚ ਪੁੱਟ ਕੇ ਪਨੀਰੀ ਲਾ ਤੀ, ਤਾਂ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਇਹ ਕਿਸਮ ਦੀ ਵੀ ਚੋਣ ਕਰ। ਦੋਹੇ ਕਿਸਮਾਂ ਜਿਹੜੀਆਂ ਹੈਗੀਆਂ ਚੰਗੀਆਂ ਨੇ, ਬੇਫਿਕਰ ਹੋ ਕੇ ਤੁਸੀਂ ਵੰਡਵਾਂ ਰਕਬਾ ਲਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।